ਲਓ ਜੀ।
ਠੀਕ ਆ, ਚਲੋ ਠੀਕ ਹੈ। ਆਪਾਂ ਹੁਣ ਚੱਲੇ ਆਂ ਵਲੌਗ ਬਣਾਉਣ। ਆਹ ਦੇਖੋ, ਇੱਧਰ ਰੋਡ ਚੱਲਦਾ ਪਿਆ ਵਾ। ਬੋਲੀ ਜਾਓ ਨਾ ਨਾਲ।
ਇਹ ਬਹਾਦਰ ਕੇ ਰੋਡ ਤੋਂ ਇਹ ਆ ਆਪਣਾ ਕਾਰਾਬਾਰਾ ਚੌਕ। ਕਾਰਾਬਾਰਾ ਚੌਕ ਹੀ ਹੈ ਨਾ?
ਕਲਿੱਪ ਕਰ।
ਵੇਟ ਕਰ ਲੈਂਦੇ ਆ, ਦੇਖਦੇ ਕਿੱਧਰ ਜਾਂਦੇ। ਲਓ ਜੀ, ਅਸੀਂ ਆ ਗਏ ਕਾਰਾਬਾਰਾ ਚੌਕ ਜੀ। ਇਹ ਅੱਜ ਦਾ ਵਲੌਗ 7R film group ਦੇ ਵੱਲੋਂ, ਤੇ ਮੇਰੇ ਨਾਲ ਹੈਗੇ ਨੇ ਉਹ ਸਭ। ਆ ਸੀ, ਆ ਸੀ, ਆ ਸੀ, ਆ ਸੀ, ਆ ਸੀ, ਬੰਦ ਕੀਤਾ ਹੋਇਆ ਉਹਦੇ।
ਰੁਕੋ, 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 ਤਾਂ ਰੋਕੋ।
ਓਏ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਧਿਆਨ ਗਿਆਨ ਕੁਝ ਕਰਮ ਨਾ ਜਾਣਾ ਸਾਰ ਨਾ।
ਓ ਯਾਰ, ਚਾਹ ਦਾ ਲੰਗਰ ਵੀ ਲੱਗਾ ਹੋਇਆ ਭਾਈ ਥੱਲੇ।
ਓਏ ਹੋਏ, ਚਲੋ ਚੱਲੀਏ ਥੱਲੇ। ਲੁਧਿਆਣਾ ਦੇ ਵਿੱਚ ਦੇਖ ਸਕਦੇ ਆ ਜੀ ਕਿਸ ਤਰ੍ਹਾਂ ਜਿਹੜੇ ਕਿਸਾਨ ਭਾਈ ਨੇ, ਉਹਨਾਂ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਹੈ, ਰੋਸ ਮਾਰਚ। ਇਹ ਕਿਹੜਾ ਚੌਂਕ ਹੈ ਇਹ? ਬਸਤੀ ਜੋਧੇ ਵਾਲਾ, ਬਸਤੀ ਜੋਧੇ ਵਾਲਾ ਦੇ ਵਿੱਚ ਹੈ ਨਾ ਜੀ। ਦੇਖੋ ਤੁਸੀਂ ਕਿੰਨਾ ਰਸ਼। ਸਤਿ ਸ੍ਰੀ ਅਕਾਲ। ਠੰਡ ਦੇ ਵਿੱਚ ਕਿਸਾਨ ਤੁਰੇ ਫਿਰਦੇ ਆ ਨਾ, ਲੇਕਿਨ ਆਪਾਂ ਕਹਿੰਦੇ ਆ ਮਾਲਕ ਸਭ ਦੀ ਸੁਣੇ, ਇਹਨਾਂ ਦਾ ਦੁੱਖ ਵੀ ਸੁਣੇ। ਕੋਈ ਬੇਵਜ੍ਹਾ ਤਾਂ ਕੋਈ ਵੀ ਘਰਾਂ ਚੋਂ ਨਹੀਂ ਨਿਕਲਦਾ ਵੀਰੇ। ਉਹ ਕਿਆ ਬਾਤ ਹੈ।